ਹੈਂ, ਇਹਨੂੰ ਤਾਂ ਤਾਲੇ ਬੜੇ ਲਾਏ ਆ, ਪਾਕਿਸਤਾਨ ਦਾ ਬਾਰਡਰ ਆ। ਕੋਈ ਨਹੀਂ, ਅਸੀਂ ਇੱਧਰੋਂ ਦੀ ਲੰਘ ਜਾਂਗੇ ਫੇਰ।
ਓਏ, ਹੁਣੇ ਤੇ ਇਹਦੇ ਮੁੰਡੇ ਨੂੰ ਭਜਾਇਆ ਸੀ, ਹੁਣ ਇਹ ਮੂੰਹ ਚੁੱਕੀ ਆਉਂਦਾ ਵਾ। ਓਏ, ਇਹ ਕਿਤੇ ਸ਼ੀਸ਼ ਨਾਗ ਤੇ ਨਹੀਂ ਆ ਜਿਹੜਾ ਮੁੰਡੇ ਦਾ ਬਦਲਾ ਲੈਣ ਆਉਣ ਡਿਆ? ਓਏ ਮੈਂ ਦੱਸਦਾ। ਓ ਹਾਂ ਭਾਊ, ਕਿੱਧਰ?
ਓ ਮੈਂ ਤੇ ਇਹ ਪੁੱਛਣ ਆਇਆ ਵੀ ਮੁੰਡੇ ਨੂੰ ਭਜਾ ਤਾ।
ਮੁੰਡਾ ਤੇ ਦੁੱਧ ਲੈਣ ਆਇਆ ਹੋਣਾ, ਭਜਾ ਤਾ ਸੀ। ਹੁਣ ਨਹੀਂ ਇੱਥੇ ਨਹਾਉਣ ਨੂਣ ਦੇਣਾ ਕਿਸੇ ਨੂੰ, ਹੁਣ ਜ਼ਿੰਮੇਵਾਰੀ ਮੇਰੀ ਆ।
ਓ ਨਹੀਂ ਨਹੀਂ, ਵੈਸੇ ਤੂੰ ਚੰਗਾ ਹੀ ਕੀਤਾ ਵਾ।
ਆਹੋ।
ਹੈਂ, ਹੁਣ ਕਿਹੜਾ ਗਰਮੀ ਆ, ਹਾੜ ਸਾਉਣ ਤੇ ਚੱਲਣ ਡਿਆ ਵਾ। ਕੋਈ ਪੋਹ ਮਾਘ ਹੋਵੇ ਤੇ ਕੋਈ ਗੱਲ ਵੀ ਹੁੰਦੀ ਆ। ਨਿਆਣੇ ਤੇ ਨਹਾਈ ਜਾਂਦੇ, ਨਹਾਈ ਜਾਂਦੇ ਆ।
ਆਹੋ।
ਜ਼ਿੰਮੇਵਾਰੀ ਤੈਨੂੰ ਦੇ ਕੇ ਗਏ ਆ?
ਹਾਂ, ਆਪਾਂ ਨੂੰ ਦੇ ਕੇ ਗਏ ਤੇ ਆਪਾਂ ਕਿੱਧਰ ਪੈਰ ਜੇ ਖਸਕਾਈ ਆਣ ਡੇ ਆਂ?
ਤੈਨੂੰ ਕਾਹਦੀ ਜ਼ਿੰਮੇਵਾਰੀ ਦੇ ਗਏ, ਉਹ ਤੇ ਬਾਹਰ ਆ ਸਾਰੇ ਜਣੇ।
ਤੇ ਫੇਰ ਕਿਹੜੀ ਗੱਲ ਆ, ਬਾਹਰ ਆ ਤੇ ਅਗਲੇ ਮੈਨੂੰ ਖਿਲਾਰ ਕੇ ਗਏ ਆ।
ਖਿਲਾਰ ਕੇ ਗਏ ਤੇ ਚੱਲ ਆਜਾ ਛਾਵੇਂ ਖਲੋ ਫੇਰ, ਧੁੱਪੇ ਕਾਹਲੀ ਖਲੋਤਾ।